ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਆਪਾਂ ਜੀ ਹੁਣ ਅੱਜ ਦਸਵੀਂ ਤੇ ਆਏ ਸੀ, ਸਾਨੂੰ ਭੈਣ ਹੋਰਾਂ ਕੋਲ ਅਚਾਨਕ ਜਾਣਾ ਪੈ ਗਿਆ, ਕੰਮ ਸੀ ਜ਼ਰੂਰੀ। ਤੇ ਆਪਾਂ ਹੁਣ ਇੱਥੋਂ ਚੱਲੇ ਹਾਂ ਜੀ ਭੈਣ ਹੋਰਾਂ ਕੋਲ, ਤੇ ਉੱਥੋਂ ਜਾਵਾਂਗੇ ਜੀ ਆਪਾਂ ਪਿੰਡ ਨੂੰ। ਤੁਹਾਨੂੰ ਰਸਤੇ 'ਚ ਵੀਡੀਓ ਦਿਖਾਉਣੇ ਆ, ਬਣੇ ਰਹੋ ਸਾਡੇ ਨਾਲ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਜੀ। ਲਓ ਜੀ, ਹੁਣ ਤੁਹਾਨੂੰ ਰਸਤੇ 'ਚ ਪਿੰਡ ਦਿਖਾਵਾਂਗੇ ਆਪਾਂ, ਕਿਸ ਤਰ੍ਹਾਂ ਦਾ ਮਾਹੌਲ ਆ ਸਾਡੇ ਪਿੰਡਾਂ ਵੱਲ, ਕਿਉਂਕਿ ਹਰੇਕ ਇਲਾਕੇ ਦੀ ਆਪੋ ਆਪਣੀ ਪਹਿਚਾਣ ਹੁੰਦੀ ਹੈ ਜੀ। ਤੇ ਜਿੱਧਰ ਅਸੀਂ ਨਵੇਂ ਜਾਂਦੇ ਹਾਂ, ਸਾਨੂੰ ਨਵਾਂ ਲੱਗਦਾ ਗਾ, ਤੇ ਜਿੱਧਰ ਤੁਸੀਂ ਨਹੀਂ ਆਏ, ਸੋਨੂੰ ਨਵਾਂ ਲੱਗਦਾ ਹੋਊਗਾ। ਤੇ ਆਪਾਂ ਆਪਣੀ YouTube family ਨੂੰ ਦਿਖਾਉਣੇ ਆ ਵੀ ਆਪਣੇ ਪਿੰਡ ਕਹੇ ਜਿਹੇ ਨੇ। ਦੇਖੋ ਜੀ, ਆਹ ਪਿੰਡ ਆ ਗਿਆ ਸੇਖਾ। ਇੱਥੇ ਪਿੰਡ ਵਿੱਚ ਦੀ ਜਾਂਦਾ ਸੂਆ। ਤੇ ਆਪਾਂ ਹੁਣ ਉੱਪਲੀ ਤੋਂ ਹੋਏ ਹਾਂ ਜੀ ਸੇਖੇ ਨੂੰ। ਸੇਖੇ ਅੱਗੇ ਸਬੀਲ ਲੱਗੀ ਹੋਈ ਸੀ ਇੱਥੇ ਪਾਣੀ ਦੀ, ਠੰਡਾ ਪਾਣੀ ਪਿਲਾ ਰਹੇ ਸੀ ਉਰੇ। ਇੱਕ ਆਹ ਪਿੰਡ ਵਿੱਚ ਪਿੰਡੀ ਪਿੰਡੀ ਪਤਾ ਨਹੀਂ ਜੀ ਟੋਭਿਆਂ ਵਿੱਚ ਕੀ ਬਣ ਰਿਹਾ, ਮੈਨੂੰ ਇਹਦੇ ਬਾਰੇ ਪਤਾ ਨਹੀਂ, ਜ਼ਰੂਰ ਦੱਸਣਾ ਤੁਸੀਂ ਕਮੈਂਟਾਂ ਵਿੱਚ ਜੀ ਵੀ ਇਹ ਕੀ ਬਣ ਰਿਹਾ। ਪਲਾਟ ਬਣ ਰਹੇ ਨੇ ਸਾਰੇ ਟੋਭਿਆਂ ਵਿੱਚ, ਕੋਈ ਪਲਾਟ ਲਾਏ ਜਾ ਰਹੇ ਨੇ। ਤੁਸੀਂ ਦੱਸਣਾ ਕਮੈਂਟਾਂ ਕਰਕੇ ਵੀ ਇਹ ਕੀ ਪਲਾਟ ਨੇ। ਮੈਂ ਇਹਨਾਂ ਦੀ ਵੀਡੀਓ ਕੈਪਚਰ ਕੀਤੀ ਹੈ, ਮੈਨੂੰ ਇਹਨਾਂ ਬਾਰੇ ਜਾਣਕਾਰੀ ਨਹੀਂ ਹੈਗੀ ਵੀ ਇਹ ਕੀ ਚੀਜ਼ ਆ। ਆਹ ਅੱਗੇ ਆ ਗਿਆ ਜੀ ਸੇਖੇ ਪਿੰਡ ਡੇਰਾ, ਬਾਹਰ-ਬਾਹਰ ਸਕੂਲ ਆ ਗਿਆ ਇੱਧਰ। ਤੇ ਸੇਖਾ ਪਿੰਡ ਡੇਰਾ ਬਹੁਤ ਵੱਡਾ ਜੀ, ਇੱਥੇ ਸੰਤ ਰਹਿੰਦੇ ਆ। ਲਓ ਜੀ, ਇਹ ਵੀ ਤੁਹਾਨੂੰ ਆਪਾਂ ਵੀਡੀਓ 'ਚ ਕੈਚ ਕਰਕੇ ਦਿਖਾਤਾ। ਦੇਖੋ ਸਾਡੇ ਪਿੰਡਾਂ ਦਾ ਨਜ਼ਾਰਾ। ਤੇ ਹੁਣ ਆਪਾਂ ਜੀ ਸੇਖੇ ਵੱਲ ਜਾਵਾਂਗੇ।
ਸਾਡੇ ਵਿਆਹ ਤੋਂ ਮਗਰੋਂ ਮਗਰੋਂ ਬਹੁਤ ਚੀਜ਼ਾਂ ਬਦਲ ਗਈਆਂ ਨੇ। ਤੇ ਅੱਗੇ ਆਊ ਜੀ ਰੇਲ ਦੀ ਲੀਹ। ਰੇਲ ਦੀ ਲੀਹ ਤੇ ਵੀ ਇੱਥੇ ਅੰਡਰ ਬ੍ਰਿਜ ਬਣ ਗਿਆ। ਪਹਿਲਾਂ ਇੱਥੇ ਐਂ ਸੀ, ਬਹੁਤ ਟਾਈਮ ਖੜ੍ਹਨਾ ਪੈਂਦਾ ਸੀ, ਜਿਵੇਂ ਬਰਨਾਲੇ ਖੜ੍ਹਨਾ ਪੈਂਦਾ ਸੀ ਰੇਲ ਦੀ ਲੀਹ ਤੇ, ਇਸ ਤਰ੍ਹਾਂ ਇੱਥੇ ਖੜ੍ਹਨਾ ਪੈਂਦਾ ਸੀ। ਹੁਣ ਇੱਥੇ ਬਣਾ ਤਾ ਜੀ ਅੰਡਰ ਬ੍ਰਿਜ, ਆਉਣ ਜਾਣ ਇਹਨੂੰ ਬਹੁਤ ਸੁਖਾਲਾ ਹੋ ਗਿਆ। ਇੱਧਰ ਸਾਡੀਆਂ ਗੱਡੀਆਂ ਵੀ ਆਉਂਦੀਆਂ ਨੇ। ਆਕਾਸ਼ ਮੈਨੂੰ ਇੱਥੇ ਦੱਸ ਰਿਹਾ ਸੀ, ਕਹਿੰਦਾ ਮੰਮੀ ਆਪਣੀ ਇੱਥੇ ਗੱਡੀ ਪਲਟੀ ਸੀ ਇਹਦੇ ਵਿੱਚ ਪਲੇਟੀ ਦੇ। ਆ ਜਿਹੜੀ ਰੇਲ ਦੀ ਲੀਹ ਜਾਂਦੀ ਹੈ ਇੱਥੋਂ, ਕਹਿੰਦੇ ਆ ਘੇਸਰ ਪਈ ਹੋਈ ਆ ਆਪਣੀ ਗੱਡੀ ਨੂੰ, ਜਿਹੜੀ ਕੰਧ ਦੇ ਨਾਲ ਜਾਂਦੀ ਹੈ। ਇੱਥੇ ਜਦੋਂ ਮਾਲ ਦੀਆਂ ਭਰੀਆਂ ਗੱਡੀਆਂ ਹੁੰਦੀਆਂ ਨੇ, ਸਟੇਸ਼ਨ ਤੇ ਲਾਉਂਦੀਆਂ ਨੇ ਇੱਥੇ ਮਾਲ। ਇੱਧਰ ਤਾਂ ਬਹੁਤ ਹੀ ਗੱਡੀਆਂ ਤੇ ਲੋਡ ਪੈਂਦਾ। ਕਹਿੰਦੇ ਆ ਝਰੀਟ ਆਪਣੀ ਗੱਡੀ ਦੀ ਪਈ ਹੋਈ ਹੈ ਸਾਰੀ ਧੁਰ ਤੱਕ। ਉੱਥੇ ਜਾ ਕੇ ਰੁਕੀ ਸੀ, ਕਹਿੰਦੇ ਅੱਗੇ ਜਾ ਕੇ ਪਲਟ ਗਈ ਤੀ ਐਤਕੀ ਗੱਲੇ ਵਿੱਚ। ਤੇ ਇਸ ਤਰ੍ਹਾਂ ਗੱਲਾਂ ਕਰ ਰਹੇ ਨੇ ਜੀ। ਇਹਦਾ ਸੁੱਖ ਵੀ ਬਹੁਤ ਹੋ ਗਿਆ, ਪਰ ਥੋੜ੍ਹੀ ਜਿਹੀ ਚੜ੍ਹਾਈ ਹੈ, ਜਦੋਂ ਗੱਡੀਆਂ ਨੂੰ ਜਾਣਾ ਪੈਂਦਾ ਮਾਲ ਦੀਆਂ ਭਰੀਆਂ ਹੋਈਆਂ ਨੂੰ, ਫਿਰ ਬਹੁਤ ਔਖਾ ਹੋ ਜਾਂਦਾ। ਹੋਰ ਕੋਈ ਨਹੀਂ ਚੱਕਰ, ਆਮ ਜਨਤਾ ਨੂੰ ਲੰਘਣ ਆਈ ਨੂੰ ਬਹੁਤ ਸੁਖਾਲਾ, ਪਰ ਜਦੋਂ ਮਾਲ ਦੀਆਂ ਭਰੀਆਂ ਗੱਡੀਆਂ ਹੁੰਦੀਆਂ ਨੇ ਤਾਂ ਰੱਬ ਹੀ ਰਾਖਾ ਜੀ, ਇੰਨਾ ਨੀਵਾਂ ਉਤਰਨਾ ਉੱਚੇ ਤੋਂ ਆ ਕੇ। ਇੱਥੇ ਪਲੇਟੀ ਤੇ ਬਣੇ ਹੋਏ ਨੇ, ਖਾਨੀ ਕੀ ਬਣੇ ਹੋਏ ਨੇ ਇੱਥੇ। ਆ ਜਿਹੜੇ ਹੁਣ ਬਣਾਉਂਦੇ ਆ ਗੋਦਾਮ ਜੇ, ਉਹਨਾਂ 'ਚ ਮਾਲ ਆਉਂਦਾ ਗੱਲੇ ਵੀਰੇ। ਮੈਨੂੰ ਦਿਮਾਗ 'ਚੋਂ ਨਿਕਲ ਗਿਆ, ਮੇਰੇ ਯਾਦ ਨਹੀਂ ਹੈਗਾ। ਆਮ ਗੱਡੀਆਂ ਮੋਟਰਸਾਈਕਲਾਂ ਵਾਲੇ ਵਾਸਤੇ ਬਹੁਤ ਵਧੀਆ ਸਹੂਲਤ ਆ, ਪਰ ਗੱਡੀਆਂ ਦਾ, ਸਾਡੀ ਗੱਡੀ ਦਾ ਨੁਕਸਾਨ ਬਹੁਤ ਹੋ ਗਿਆ ਸੀ ਐਤਕੀ, ਇੱਥੇ ਪਲਟ ਗਈ ਸੀ। ਬੱਸ ਡਰਾਈਵਰ ਸੱਟ ਲੱਗਣ ਤੋਂ ਬਚ ਗਿਆ ਜੀ। ਚਲੋ ਆਪਾਂ ਕਹਿੰਦੇ ਚੀਜ਼ਾਂ ਤਾਂ ਫੇਰ ਦੁਬਾਰਾ ਬਣ ਜਾਂਦੀਆਂ ਨੇ, ਬੰਦੇ ਨਹੀਂ ਮੁੜ ਕੇ ਬਣਦੇ ਹੈਗੇ। ਇੱਥੇ ਚੜ੍ਹਾਈ ਬਹੁਤ ਜ਼ਿਆਦਾ ਆ। ਲਓ ਜੀ, ਹੁਣ ਆਪਾਂ ਸੇਖੇ ਤੋਂ ਝਲੂਰ ਵੱਲ ਜਾਵਾਂਗੇ। ਝਲੂਰ ਤੇ ਸੇਖੇ ਦੇ ਵਿਚਾਲੇ ਆਉਂਦੀ ਹੈ ਪਲੇਟੀ ਇਹ। ਇੱਥੇ ਮਾਲ ਸਿੱਧਾ ਹੀ ਗੱਡੀਆਂ ਵਿੱਚ ਡੰਪ ਹੁੰਦਾ। ਮੈਨੂੰ ਹੁਣ ਨਾਂ ਨਹੀਂ ਯਾਦ, ਖਾਨੀ ਕੀ ਕਹਿੰਦੇ ਹੁੰਦੇ, ਕੀ ਬਣਾਇਆ ਹੋਇਆ ਇੱਥੇ। ਇੱਕ ਤਾਂ ਦਿਮਾਗ 'ਚ ਮੱਚਣਾ ਨਿਕਲ ਜਾਂਦਾ, ਕੋਈ ਗੱਲ ਨਹੀਂ ਯਾਦ ਰਹਿੰਦੀ ਮੇਰੇ ਤਾਂ। ਪਤਾ ਨਹੀਂ ਮੇਰਾ ਦਿਮਾਗ ਇੰਨਾ ਖੋਖਲਾ ਕਿਉਂ ਹੋ ਗਿਆ, ਮੈਨੂੰ ਕੋਈ ਗੱਲ ਚੇਤੇ ਨਹੀਂ ਰਹਿੰਦੀ ਹੈਗੀ। ਤੇ ਲਓ ਜੀ, ਹੁਣ ਆ ਗਿਆ ਝਲੂਰ।
ਆਪਾਂ ਹੁਣ ਤੁਹਾਨੂੰ ਦਿਖਾਵਾਂਗੇ ਝਲੂਰ ਪਿੰਡ। ਜਿਹਦੀ ਰਿਸ਼ਤੇਦਾਰੀ ਹੈ ਝਲੂਰ ਪਿੰਡ, ਜ਼ਰੂਰ ਕਮੈਂਟ ਕਰਕੇ ਦੱਸਿਓ। ਇੱਥੇ ਜੀ ਲੰਗਰ ਚੱਲ ਰਿਹਾ ਸੀ। ਝਲੂਰ ਆ ਟਰੈਕਟਰ ਵਾਲੇ ਭਾਈ ਟੱਬਾਂ 'ਚ ਪਾਈ ਸਬਜ਼ੀ ਦਾਲ ਪਾਣੀ ਲਈ ਖੜ੍ਹੇ ਤੀ ਤੇ ਲੋਕ ਪਵਾਉਣ ਵਾਲੇ ਆ ਰਹੇ ਸੀ। ਤੇ ਸਬਜ਼ੀ ਬਚੀ ਹੋਈ ਜੀ ਇੱਥੇ। ਮੈਨੂੰ ਲੱਗਦਾ ਅੱਜ ਕੁਟੀਆਂ ਤੇ ਝਲੂਰ ਬਹੁਤ ਦਸਵੀਂ ਭਰਦੀ ਹੈ ਤੇ ਉੱਥੇ ਜਿਹੜਾ ਬਚਦਾ ਹੋਊ ਲੰਗਰ, ਉਹ ਇੱਥੇ ਦੇ ਜਾਂਦੇ ਹੋਣਗੇ, ਇਸ ਕਰਕੇ ਲੰਗਰ ਲਈ ਜਾ ਰਹੇ ਨੇ ਲੋਕ। ਤੇ ਇੱਥੇ ਵੀ ਦੇਖੋ ਜੀ, ਆਹ ਪਲਾਟ ਲੱਗਿਆ ਹੋਇਆ, ਮੈਨੂੰ ਕੋਈ ਸਮਝ ਨਹੀਂ ਆਉਂਦੀ ਵੀ ਇਹ ਕੀ ਪਲਾਟ ਹੋਇਆ। ਤਾਂ ਪ੍ਰਧਾਨ ਜੀ ਨੂੰ ਪੁੱਛਿਆ ਤੇ ਇਹਨਾਂ ਨੂੰ ਵੀ ਨਹੀਂ ਪਤਾ ਵੀ ਇਹ ਕੀ ਚੀਜ਼ ਆ। ਤੁਸੀਂ ਦੱਸਣਾ ਜ਼ਰੂਰ ਕਮੈਂਟਾਂ ਵਿੱਚ ਵੀ ਇਹ ਟੋਭਿਆਂ ਵਿੱਚ ਕੀ ਪਲਾਟ ਲਾ ਰਹੇ ਨੇ। ਲਓ ਜੀ, ਇਹ ਆ ਝਲੂਰ ਦੀ ਫਿਰਨੀ ਬਾਹਰ-ਬਾਹਰ। ਹੁਣ ਆਪਾਂ ਝਲੂਰ ਤੋਂ ਜਾਵਾਂਗੇ ਖੇੜੀ ਆਊ ਸੋਟੀ ਤੇ ਈਨਾ ਬਾਜਵਾ ਆਊਗਾ। ਇੱਥੋਂ ਹੁਣ ਬਾਹਰ-ਬਾਹਰ ਆਪਾਂ ਐਂਟਰ ਹੋ ਗਏ ਫਿਰਨੀ ਉੱਪਰ ਦੀ। ਗਰਮੀ ਬਹੁਤ ਜ਼ਿਆਦਾ ਵਾ, ਲੋਕਾਂ ਦਾ ਪਾਣੀ ਵੀ ਛੱਡੇ ਹੋਏ ਨੇ, ਮੱਕੀਆਂ ਵੀ ਹਰੀਆਂ ਭਰੀਆਂ ਹੋਈਆਂ ਪਈਆਂ ਨੇ, ਪਰ ਤਪਸ਼ ਆ ਜਿਹੜੀ ਉਹ ਬਿਲਕੁਲ ਨਹੀਂ ਘਟ ਰਹੀ। ਆਕਾਸ਼ ਡਿੱਕ ਬਹੁਤ ਉੱਚੀ ਆਵਾਜ਼ ਕਰਕੇ ਲਾ ਲੈਂਦਾ। ਮੈਂ ਉਹਨੂੰ ਕਹਿੰਦੀ ਸੀ ਵੀ ਤੁਸੀਂ ਘੱਟ ਆਵਾਜ਼ ਕਰਾਓ ਇਹਦੀ ਕਹਿ ਕੇ ਡਿੱਕ ਦੀ। ਮੈਨੂੰ ਪਤਾ ਨਹੀਂ ਕੀ ਗੱਲ ਹੈ, ਜ਼ਿਆਦਾ ਸ਼ੋਰ ਵਧੀਆ ਨਹੀਂ ਲੱਗਦਾ ਹੈਗਾ ਗੱਡੀ 'ਚ ਬਹਿ ਕੇ, ਖਾਸ ਕਰਕੇ ਉਹਨੂੰ ਆਦਤ ਆ ਉੱਚੀ ਡਿੱਕ ਛੱਡਣ ਦੀ। ਬੱਚਿਆਂ ਨੂੰ ਤਾਂ ਵਧੀਆ ਲੱਗਦਾ ਜੀ, ਆਪ ਨੂੰ ਨਹੀਂ ਵਧੀਆ ਲੱਗਦਾ। ਹੁਣ ਉਮਰ ਦੇ ਲਿਹਾਜ਼ ਨਾਲ ਫਰਕ ਪੈ ਜਾਂਦਾ। ਤੇ ਅੱਜ ਕੈਫੀ ਵੀ ਸਾਡੇ ਨਾਲ ਗੱਡੀ 'ਚ ਬੈਠ ਕੇ ਆਈ ਹੈ ਨਾਲ ਹੀ। ਆਕਾਸ਼ ਨੇ ਕੈਫੀ ਨੂੰ ਚੜ੍ਹਾ ਲਿਆ। ਦੇਖੋ ਜੀ, ਵਾਹਣ ਵਾਹੇ ਪਏ ਨੇ, ਇੱਧਰ ਪਾਣੀ ਛੱਡਿਆ ਪਿਆ ਕੱਦੂ ਵਾਸਤੇ, ਕੱਦੂ ਕਰੀ ਜਾ ਰਿਹਾ ਟਰੈਕਟਰ। ਤੇ ਏਸੀ ਵੀ ਕੰਮ ਨਹੀਂ ਕਰ ਰਿਹਾ, ਇੰਨੀ ਤਪਸ਼ ਪੈਂਦੀ ਹੈਗੀ। ਅਸੀਂ ਮੁੜਨਾ ਵੀ ਵਾਪਸ ਆ, ਰਹਿਣਾ ਵੀ ਹੈ ਨਹੀਂ ਗਾ, ਸਾਡੇ ਕੋਲ ਸਮਾਂ ਵੀ ਇੰਨਾ ਹੈ ਨਹੀਂ ਗਾ, ਕਿਉਂਕਿ ਰਹਿ ਕੇ ਹੁਣ ਨਾ ਕਿਤੇ ਜੀਅ ਲੱਗਦਾ ਤੇ ਨਾ ਸਰਦਾ ਘਰੇ ਮਗਰ। ਆਹ ਟਰੈਕਟਰ ਕਰਾਹ ਲਾ ਰਹੇ ਨੇ, ਮੈਂ ਇਹਨਾਂ ਦੀ ਵੀਡੀਓ ਕੈਪਚਰ ਕਰ ਲਈ। ਵਧੀਆ ਲੱਗਦਾ ਜੀ ਪੰਜਾਬੀ ਸੱਭਿਆਚਾਰ। ਤੇ ਹੁਣ ਆਪਾਂ ਆ ਗਏ ਜੀ ਸ਼ੇਰਪੁਰ। ਸ਼ੇਰਪੁਰ ਸ਼ਹਿਰ ਦੇਖੋ ਜੀ, ਬਿਲਕੁਲ ਸੁੰਨਾ ਹੋਇਆ ਪਿਆ ਗਾ। ਬਾਜ਼ਾਰ ਵਿੱਚ ਕੋਈ ਬੱਚਾ ਵੀ ਨਹੀਂ ਦੀਂਹਦਾ ਹੈਗਾ। ਇੰਨੀ ਗਰਮੀ ਆ, ਅੱਤ ਦੀ ਗਰਮੀ ਆ। ਇਹ ਦਸਵੀਂ ਵਾਲੇ ਦਿਨ ਦੀ ਵੀਡੀਓ, ਬਹੁਤ ਜ਼ਿਆਦਾ ਗਰਮੀ ਆ ਉਸ ਦਿਨ। ਬਿਲਕੁਲ ਸੁੰਨਾ ਹੋਇਆ ਪਿਆ ਬਾਜ਼ਾਰ, ਨਹੀਂ ਤਾਂ ਇੱਥੇ ਬਹੁਤ ਚਹਿਲ ਪਹਿਲ ਹੁੰਦੀ ਆ। ਲੰਘਣ ਨੂੰ ਰਸਤਾ ਨਹੀਂ ਹੁੰਦਾ, ਹੁਣ ਬਿਲਕੁਲ ਸਾਫ਼ ਰਸਤਾ ਪਿਆ ਗਾ।
ਲਓ ਜੀ, ਆ ਬੱਸ ਅੱਡਾ ਗਾ ਬੜੀ ਸ਼ੇਰਪੁਰ ਦਾ, ਸੌਰੀ। ਤੇ ਹੁਣ ਆਪਾਂ ਜਾਵਾਂਗੇ ਜੀ ਬੜੀ ਨੂੰ। ਆਹ ਬੜੀ ਵਾਲੇ ਰਾਹ ਹੁਣ ਆਪਾਂ ਪੈ ਗਏ ਜੀ। ਆਹ ਗੁਰਦੁਆਰਾ ਸ਼ੇਰਪੁਰ ਦਾ, ਇੱਧਰੋਂ ਬੱਸਾਂ ਆ ਰਹੀ ਹੈ ਮਿੰਨੀ। ਇੱਧਰ ਮਿੰਨੀਆਂ ਬੱਸਾਂ ਵੱਧ ਲੱਗੀਆਂ ਹੋਈਆਂ ਨੇ। ਲਓ ਜੀ, ਆ ਭੈਣ ਕੇ ਘਰੇ ਜਾ ਰਹੇ ਹਾਂ ਆਪਾਂ। ਕਹਿੰਦੇ ਨੇ ਵੀ ਮੈਂ ਆਈ ਤੇਰੇ, ਤੂੰ ਚੜ ਬੈਠੀ ਬਨੇਰੇ। ਅੱਜ ਅਸੀਂ ਬਗੈਰ ਦੱਸੇ ਆਏ ਤੀ, ਭੈਣ ਉਰੀਆਂ ਆਪਣੇ ਨਨੌਰੀ ਚਲੀਆਂ ਗਈਆਂ ਤੇ ਫੋਨ ਕਰਕੇ ਉਹਨਾਂ ਨੂੰ ਸੱਦੇ, ਪਰ ਸਾਡੀ ਕੋਈ ਗੱਲਬਾਤ ਨਹੀਂ ਹੋਈਗੀ, ਕਿਉਂਕਿ ਅਸੀਂ ਵੀ ਜਲਦੀ ਮੁੜਨਾ ਸੀ, ਇਸ ਕਰਕੇ ਸਾਨੂੰ ਵਾਪਸ ਆਉਣਾ ਪਿਆ। ਫੇਰ ਕਿਸੇ ਦਿਨ ਮਿਲਾਵਾਂਗੇ ਭੈਣ ਹੋਰਾਂ ਨਾਲ ਤੁਹਾਨੂੰ। ਜਦੋਂ ਆਪਣਾ ਭੈਣ ਭਾਈ ਘਰੇ ਨਾ ਹੋਵੇ ਤਾਂ ਦਿਲ ਵੀ ਨਹੀਂ ਲੱਗਦਾ, ਪਰ ਮੈਂ ਆਖਿਆ ਚੱਲ ਹੁਣ ਆਏ ਵੀ ਆਪਾਂ ਮਿਲ ਕੇ ਚੱਲਾਂਗੇ। ਸਾਰੀਆਂ ਭੈਣਾਂ ਗਈਆਂ ਹੋਈਆਂ ਸੀ, ਚਾਰੇ ਦਰਾਣੀ ਜਠਾਣੀ ਰਿਸ਼ਤੇਦਾਰੀ 'ਚ। ਲਓ ਜੀ, ਇੱਧਰ ਵੀਰ ਜੀ ਘਰੇ ਬੈਠੇ ਸੀ, ਆ ਉਹਨਾਂ ਦੀ ਬਾੜੀ ਸੀ। ਮੈਂ ਥੋੜ੍ਹੀ ਜਿਹੀ ਕੈਪਚਰ ਕਰ ਲਈ ਵੀਡੀਓ, ਹੋਰ ਮੈਂ ਕਿਸੇ ਦੀ ਵੀਡੀਓ ਨਹੀਂ ਬਣਾਈ। ਦੇਖੋ ਜੀ, ਮਿਰਚਾਂ ਕਿਹੜੇ ਕਿਹੜੇ ਬੂਟੇ ਹੋਏ ਪਏ ਨੇ ਤੇ ਫਲੀਆਂ ਵੀ ਲੱਗ ਰਹੀਆਂ ਸੀ। ਮੈਂ ਖੜੀ ਖੜੀ ਨੇ ਵੀਡੀਓ ਬਣਾ ਲਈ ਤੇ ਹੁਣ ਆਪਾਂ ਕਰ ਦਿਆਂਗੇ ਵਾਪਸੀ ਜੀ। ਸਾਨੂੰ ਰਹਿਣ ਨੂੰ ਬਹੁਤ ਜ਼ੋਰ ਲਾਇਆ, ਪਰ ਅਸੀਂ ਆਖਿਆ ਨਹੀਂ, ਅਸੀਂ ਹੁਣ ਰਹਿੰਦੇ ਨਹੀਂ ਹੈਗੇ, ਗਰਮੀ ਬਹੁਤ ਜ਼ਿਆਦਾ ਗੀ, ਆਪਦਾ ਘਰ ਹੀ ਠੀਕ ਆ। ਫਲੀਆਂ ਦੇਖੋ ਜੀ ਲੱਗ ਗਈਆਂ ਨੇ ਤੇ ਮਿਰਚਾਂ ਦੇ ਬੂਟੇ ਵੀ ਬਹੁਤ ਵੱਡੇ ਵੱਡੇ ਹੋਏ ਪਏ ਨੇ। ਮੈਂ ਇੰਨੀ ਕੁ ਵੀਡੀਓ ਲੈ ਲਈ ਸੀ ਤੇ ਹੁਣ ਆਪਾਂ ਵਾਪਸੀ ਰਵਾਨਗੀ ਕਰਦੇ ਹਾਂ ਜੀ। ਹੁਣ ਆਪਾਂ ਖੜੇ ਖੜੇ ਜਾਵਾਂਗੇ ਆਪਣੇ ਪੇਕੇ ਪਿੰਡ। ਲਾਲਚ ਹੋ ਜਾਂਦਾ ਜੀ ਕੁੜੀਆਂ ਨੂੰ। ਤੁਸੀਂ ਦੱਸਿਓ ਕਿਹੜੀਆਂ ਭੈਣਾਂ ਇਸ ਤਰ੍ਹਾਂ ਲਾਲਚ ਕਰਦੀਆਂ ਨੇ? ਮੈਂ ਤਾਂ ਕਰਦੀ ਹਾਂ ਲਾਲਚ ਇਸ ਤਰ੍ਹਾਂ। ਮੈਨੂੰ ਹੁਣ ਐ ਮੈਂ ਕੱਦੂ ਟਿੰਡੋ ਗੁਰਮਾ ਤੋਂ ਲੈ ਜਾ ਵੀ ਆਏ ਤਾਂ ਹੈਗੀ ਆ। ਆਕਾਸ਼ ਵੀ ਕਹਿੰਦਾ ਮੰਮੀ ਆ ਕੈਫੀ ਫਿਰਦੀ ਆ, ਸਾਡੇ ਨਾਲ ਆਈ ਸੀ। ਤੇ ਆ ਗਿਆ ਜੀ ਪਿੰਡ ਖੇੜੀ। ਹਜੇ ਪ੍ਰਧਾਨ ਸਾਹਿਬ ਕਹਿੰਦੇ ਵੀ ਲੇਟ ਹੋ ਜਾਂਗੇ, ਸਿੱਧੀ ਵਗ ਚੱਲੋ, ਪਰ ਆਕਾਸ਼ ਨਹੀਂ ਰੁਕਿਆ, ਕਹਿੰਦਾ ਮੈਂ ਜਾਣਾ ਨਾਨਕੇ। ਆ ਸਕੂਲ 'ਚ ਮੈਂ ਪੜ੍ਹੀ ਹਾਂ ਜੀ ਖੇੜੀ। ਅਸੀਂ ਇੱਥੇ ਪੜ੍ਹਨ ਆਉਂਦੇ ਹੁੰਦੇ ਸੀ, ਪੁਰਾਣੀਆਂ ਯਾਦਾਂ ਨੇ ਜੀ ਸਕੂਲ ਦੀਆਂ। ਚਲੋ ਮੇਰੇ ਵਿੱਚੋਂ ਤਾਂ ਦਿਲ ਐਂ ਕਰਦਾ ਸੀ ਮੈਂ ਪਿੰਡ ਜਾਵਾਂ, ਤੇ ਉੱਪਰੋਂ ਮੈਂ ਪ੍ਰਧਾਨ ਦੇ ਮਗਰ ਲੱਗ ਕੇ ਗਈ ਸੀ, ਨਹੀਂ ਨਹੀਂ, ਚਲੋ ਚਲੋ ਸਿੱਧੇ ਚਲੋ, ਪਰ ਫੇਰ ਵੀ ਆਕਾਸ਼ ਨੇ ਗੱਡੀ ਮੋੜ ਲਈ ਨਾਨਕਿਆਂ ਵੱਲ ਨੂੰ। ਕੁੜੀਆਂ ਨੂੰ ਤਾਂ ਹੁੰਦੀ ਹੈ ਵੀ ਆਪਦੇ ਪੇਕੇ ਮਿਲ ਆਵਾਂਗੇ, ਨਾ ਕੋਈ ਦਾਲ ਪਾਣੀ ਲਿਆਵਾਂਗੇ, ਲਾਲਚ ਹੋ ਜਾਂਦਾ।
ਇਹਨੂੰ ਖੇੜੀ ਚਹਿਲਾਂ ਵੀ ਕਹਿੰਦੇ ਆ, ਘੋੜੇ ਵਾਲੀ ਖੇੜੀ ਵੀ ਕਹਿੰਦੇ ਆ। ਤੇ ਅਸੀਂ ਇੱਥੇ ਸਾਈਕਲਾਂ ਤੇ ਪੜ੍ਹਨ ਆਉਂਦੀਆਂ ਹੁੰਦੀਆਂ ਸੀ। ਲਓ ਜੀ, ਹੁਣ ਮੋੜ ਲਈ ਪਿੰਡ ਵੱਲ ਨੂੰ ਗੱਡੀ। ਇਹ ਸਾਡੇ ਪਿੰਡ ਨੂੰ ਰਾਹ ਜਾਂਦਾ ਗੁਰਮਾ ਨੂੰ ਖੇੜੀ ਤੋਂ। ਤੇ ਮੈਂ ਆਕਾਸ਼ ਨੂੰ ਦੱਸਿਆ ਵੀ ਰਸਤੇ 'ਚ ਅਸੀਂ ਜਦੋਂ ਸਾਈਕਲ ਚਲਾ ਕੇ ਆਉਂਦੀਆਂ, ਸਾਨੂੰ ਮੋੜਾਂ ਦਾ ਹੁੰਦਾ, ਇੱਥੇ ਚਾਰ ਮੋੜ ਆਉਂਦੇ ਸੀ, ਦੋ ਮੋੜ ਤੱਕ ਇੱਕ ਜਾਣੀ ਸਾਈਕਲ ਚਲਾਉਂਦੀ, ਫੇਰ ਬਦਲ ਲੈਂਦੀਆਂ ਅਸੀਂ ਸਾਈਕਲ। ਮੈਂ ਆਕਾਸ਼ ਨੂੰ ਦੱਸ ਰਹੀ ਸੀ, ਮੈਂ ਕਿਹਾ ਫਿਰ ਅਸੀਂ ਕਹਿੰਦੇ ਇੱਥੋਂ ਅੱਧਾ ਆ ਗਿਆ, ਹੁਣ ਤੇਰੀ ਵਾਰੀ ਆ। ਅਸੀਂ ਸਾਈਕਲ ਬਦਲ ਬਦਲ ਕੇ ਚਲਾਉਂਦੀਆਂ ਹੁੰਦੀਆਂ ਸੀ। ਤੇ ਫੇਰ ਮੈਂ ਇੱਕ ਨਲਕੇ ਤੇ ਅਸੀਂ ਖੜ੍ਹ ਕੇ ਪਾਣੀ ਪੀਂਦੀਆਂ ਹੁੰਦੀਆਂ। ਉਹ ਨਲਕਾ ਮੈਂ ਦੇਖਦੀ ਸੀ ਵੀ ਮੈਂ ਦੇਖਦੀ ਹਾਂ ਵੀਡੀਓ ਵਿੱਚ ਲਾਉਂਗੀ ਨਲਕਾ, ਪਰ ਉਹ ਨਲਕਾ ਮੈਨੂੰ ਨਹੀਂ ਦਿਸਿਆ ਕਿਤੇ, ਪਤਾ ਨਹੀਂ ਤਾਂ ਜੀ ਹੁਣ ਪੱਟ ਪੁੱਟ ਦਿੱਤਾ ਉਹ ਨਲਕਾ। ਅਸੀਂ ਫਿਰ ਉੱਥੇ ਨਾ ਦਮ ਲੈਂਦੀਆਂ ਬਿੰਦ, ਨਾਲੇ ਪਾਣੀ ਪੀਂਦੀਆਂ, ਜਾਂ ਇੱਕ ਬਾਬਾ ਹੁੰਦਾ ਉਹਦੀ ਮੋਟਰ ਤੇ ਅਸੀਂ ਪਾਣੀ ਪੀਂਦੇ। ਉਹ ਬਾਬਾ ਬੈਠਾ ਹੁੰਦਾ ਮੋਟਰ ਤੇ, ਅਸੀਂ ਉਹਨੂੰ ਸਤਿ ਸ੍ਰੀ ਅਕਾਲ ਬੁਲਾਉਂਦੀਆਂ ਸਾਰੀਆਂ। ਮੇਰੀਆਂ ਗੱਲਾਂ ਪੁਰਾਣੀਆਂ ਯਾਦ ਆ ਗਈਆਂ ਸਾਰੀਆਂ, ਕਿੰਨੀ ਮਸਤੀ ਕਰਦੀਆਂ ਹੁੰਦੀਆਂ ਉਦੋਂ, ਬੇਫਿਕਰ ਜ਼ਿੰਦਗੀ ਹੁੰਦੀ ਸੀ ਉਦੋਂ। ਉਹ ਦਿਨ ਮੁੜ ਕੇ ਨਹੀਂ ਵਾਪਸ ਆਉਂਦੇ। ਲਓ ਜੀ, ਹੁਣ ਆਪਣੇ ਘਰ ਆ ਗਏ ਨੇ, ਆਪਣੇ ਚਾਚੇ ਤਾਇਆਂ ਦੇ ਘਰ ਨੇ, ਤੇ ਅੱਗੇ ਜਾ ਕੇ ਆਊਗਾ ਆਪਣਾ ਘਰ। ਤੇ ਬਾਪੂ ਜੀ ਬਾਹਰ ਹੀ ਬੈਠੇ ਸੀ। ਆਕਾਸ਼ ਕਹਿੰਦਾ ਬਾਪੂ ਬੈਠਾ ਸਾਹਮਣੇ। ਉਹ ਆਪਣਾ ਗੁਰਦੁਆਰਾ, ਗੁਰਦੁਆਰੇ ਦੇ ਪਿਛਲੀ ਸਾਈਡ ਆਪਣੇ ਚਾਚਿਆਂ ਦਾ ਘਰ, ਆਪਣੇ ਘਰ ਨੇ ਜੀ ਸਾਰੇ। ਲਓ ਜੀ, ਆਪਾਂ ਆ ਗਏ।